AK tex pure ਚਨੂਨ ਪਹੁੰਚ ਗਈ, ਆਲ ਓਵਰ 5 ਮੀਟਰ ਦੀ ਕੱਟ ਵਾਲਾ ਮਾਲ ਪਹੁੰਚਿਆ। ਬੜੇ ਹੀ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਪਹੁੰਚਿਆ ਤੁਹਾਡੇ ਵਾਸਤੇ। ਮਾਲ ਆ ਗਿਆ ਨਵਾਂ, ਚੈੱਕ ਕਰੋ ਜੀ, ਪੂਰੇ ਫਾਇਦੇ ਨਾਲ ਦੇਵਾਂਗੇ। ਡਿਜ਼ਾਈਨ ਆ ਗਏ ਧੜਾ ਧੜ, ਘੈਂਟ ਤੋਂ ਘੈਂਟ ਡਿਜ਼ਾਈਨ ਪਹੁੰਚ ਚੁੱਕੇ ਨੇ। ਦੇਖੋ ਜੀ, ਚੈੱਕ ਕਰ ਲਓ, ਕੁਆਲਟੀਆਂ ਸਿਰਾ ਪਹੁੰਚ ਗਈਆਂ ਨੇ। ਚਨੂਨ ਦੇ ਵਿੱਚ ਆਲ ਓਵਰ ਸੂਟ ਆਵੇਗਾ, AK tex original ਮਾਲ ਆਵੇਗਾ ਭਾਈ, ਪੂਰਾ ਟੌਪ ਦਾ। ਦੇਖੋ, ਸਟੈਂਡਰਡ ਦੀਆਂ ਕੁਆਲਟੀਆਂ ਪਹੁੰਚ ਗਈਆਂ ਨੇ। ਇਹ ਸਾਰਾ ਮਾਲ ਦੇਵਾਂਗੇ ਤੁਹਾਨੂੰ ਪੂਰੇ ਫਾਇਦੇ ਨਾਲ। ਆ ਦੇਖੋ, ਟੈਬੀ ਲਾਈਨਿੰਗ, ਇਹਦੇ ਵਿੱਚ ਟੈਬੀ ਲਾਈਨਿੰਗ ਵੀ ਆਊਗੀ, ਜਿੰਮੀ ਚੂ, ਵੱਖੋ ਵੱਖਰੇ ਕੱਪੜੇ, ਜਿਵੇਂ ਸਿਮਰ ਮੈਚਿੰਗ ਆਊਗੀ। ਇਹ ਸਾਰੇ AK tex ਦੇ ਡਿਜ਼ਾਈਨ ਹੋਣਗੇ ਵੱਖੋ ਵੱਖਰੇ, ਤੁਹਾਨੂੰ ਦਿਖਾਵਾਂਗੇ। ਵੀਡੀਓ ਨਾਲ ਐਂਡ ਤੱਕ ਬਣੇ ਰਹੋ ਸਾਡੇ ਨਾਲ। ਦੇਖੋ ਜੀ, ਕੀ ਬਾਤ ਹੈ ਜੀ, ਡਿਜ਼ਾਈਨ ਪੂਰੇ ਸ਼ਾਨਦਾਰ ਖੁੱਲ ਰਹੇ ਨੇ। ਲਓ ਜੀ, ਚੈੱਕ ਕਰ ਸਕਦੇ ਹੋ, AK tex ਦਾ ਓਰੀਜਨਲ ਮਾਲ ਖੁੱਲ ਰਿਹਾ ਤੁਹਾਡੇ ਸਾਹਮਣੇ। ਲਓ ਜੀ, ਇਹ ਆ ਗਈ ਲੇਲਨ, ਸਵਿਸ ਲੇਲਨ ਕਾਟਨ। ਦੇਖੋ, ਕੁਆਲਿਟੀ ਪੂਰੀ ਸਿਰਾ ਪਹੁੰਚ ਚੁੱਕੀ ਹੈ। ਇਹ ਵੀ ਨਵਾਂ ਕੱਪੜਾ ਪਹੁੰਚਿਆ ਆਪਣੇ ਕੋਲ। ਦੇਖੋ ਜੀ, ਡਿਜ਼ਾਈਨ ਚੈੱਕ ਕਰ ਸਕਦੇ ਹੋ, ਸਾਰੇ ਵੱਖੋ ਵੱਖਰੇ ਕੱਪੜੇ ਆਪਣੇ ਕੋਲੇ ਪਹੁੰਚ ਚੁੱਕੇ ਨੇ। ਦੇਖੋ, ਟੈਬੀ ਲਾਈਨਿੰਗ, ਕੀ ਬਾਤ ਹੈ ਜੀ। ਡਿਜ਼ਾਈਨ ਚੈੱਕ ਕਰੋ, ਕੁਆਲਿਟੀ ਸਿਰਾ ਆਵੇਗੀ। ਆਲ ਓਵਰ 5 ਮੀਟਰ ਸੂਟ ਆਵੇਗਾ ਭਾਈ। ਪੂਰੇ ਟੌਪ ਟੌਪ ਦੇ ਡਿਜ਼ਾਈਨ ਖੁੱਲ ਰਹੇ ਨੇ। AK tex company ਦਾ ਮਾਲ ਖੁੱਲ ਗਿਆ ਭਾਈ, ਚੈੱਕ ਕਰੋ ਜੀ, ਕੀ ਬਾਤ ਹੈ ਜੀ। ਦੇਖੋ ਜੀ, ਟੈਬੀ ਲਾਈਨਿੰਗ ਦੇ ਵਿੱਚ ਹੋਰ ਡਿਜ਼ਾਈਨ ਖੁੱਲਿਆ ਬੜਾ ਸੋਹਣਾ। ਇਹਦੇ ਵਿੱਚ ਡਿਜ਼ਾਈਨ ਆਪਣੇ ਕੋਲੇ ਪਹੁੰਚ ਗਏ ਨੇ ਨਵੇਂ, ਵੱਖੋ ਵੱਖਰੇ ਯੂਨੀਕ ਡਿਜ਼ਾਈਨ ਤੁਹਾਡੇ ਸਾਹਮਣੇ ਪੇਸ਼ ਕਰਾਂਗੇ। ਦੇਖੋ ਜੀ, ਚੈੱਕ ਕਰੀ ਚਲੋ। ਆ ਲਓ, ਆ ਸਾਰਾ ਕੰਨੀ ਦੇ ਉੱਪਰ ਮੋਹਰ ਲੱਗੀ ਹੋਵੇਗੀ। ਆ ਲਓ, ਚੈੱਕ ਜਾਰਜਟ ਡਿਜ਼ਾਈਨ। ਦੇਖੋ ਜੀ, ਕੁਆਲਿਟੀ ਸਿਰਾ। ਲਓ ਜੀ, ਮਹਿੰਦੀ ਕਲਰ ਦੇ ਵਿੱਚ ਖੁੱਲਿਆ ਬੜਾ ਸੋਹਣਾ ਡਿਜ਼ਾਈਨ। ਦੇਖੋ, ਲਓ ਜੀ, ਸਿਮਰ ਮੈਚਿੰਗ। ਦੇਖੋ ਕੁਆਲਿਟੀ ਵੀ ਬਹੁਤ ਸੋਹਣਾ ਕੱਪੜਾ ਪਹੁੰਚਿਆ, ਨਵੇਂ ਪ੍ਰਿੰਟ ਆ ਗਏ ਨੇ ਇਹਦੇ ਵਿੱਚ ਵੀ। ਇਹ ਸਲਵਾਰ ਆਵੇਗੀ ਪ੍ਰਿੰਟ ਵਾਲੀ। ਦੇਖੋ, ਬੜਾ ਹੀ ਸੋਹਣਾ ਡਿਜ਼ਾਈਨ ਖੁੱਲ ਚੁੱਕਿਆ। ਇਹਦੇ ਵਿੱਚ ਵੀ ਡਿਜ਼ਾਈਨ ਤੁਹਾਨੂੰ ਵੱਖੋ ਵੱਖਰੇ ਦਿਖਾਵਾਂਗੇ। ਲਓ ਜੀ, ਕੀ ਬਾਤ ਹੈ ਜੀ। ਦੇਖੋ, ਇਹਦੇ ਨਾਲ ਆ ਸਲਵਾਰ ਆਊਗੀ ਪਲੇਨ। ਇਹਦੇ ਵਿੱਚ ਇੱਕ ਵੱਡੇ ਫਲਾਵਰਾਂ ਵਾਲਾ ਡਿਜ਼ਾਈਨ ਆ ਥੋੜਾ ਜਿਹਾ, ਉਹ ਵੀ ਦਿਖਾਵਾਂਗੇ ਤੁਹਾਨੂੰ। ਦੇਖੋ ਜੀ, ਇਹ ਆ ਗਿਆ ਟੈਬੀ ਲਾਈਨਿੰਗ, ਇਹ ਮੈਚਿੰਗ ਦੇ ਵਿੱਚ ਹੈ। ਆ ਲਓ ਜੀ, ਦੇਖੋ, AK tex ਦਾ ਓਰੀਜਨਲ ਮਾਲ ਹੋਵੇਗਾ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਰਿਹਾ ਇਹਦੇ ਵਿੱਚ, ਕੀ ਬਾਤ ਹੈ ਜੀ।
ਡਿਜ਼ਾਈਨ ਸਾਰੇ ਸਿਰਾ ਤੋਂ ਸਿਰਾ ਖੁੱਲ ਰਹੇ ਨੇ, ਪਲੇਨ ਸਲਵਾਰਾਂ ਦੇ ਨਾਲ, ਪ੍ਰਿੰਟ ਸਲਵਾਰਾਂ ਦੇ ਨਾਲ ਵੱਖੋ ਵੱਖਰੇ ਕੱਪੜੇ ਪਹੁੰਚ ਗਏ ਨੇ ਭਾਈ, ਸੋਹਣੇ ਸੋਹਣੇ ਡਿਜ਼ਾਈਨਾਂ ਦੇ ਵਿੱਚ। ਲਓ ਜੀ, ਇਹ ਸਿਮਰ ਮੈਚਿੰਗ ਹੈ, ਇਹਦੇ ਨਾਲ ਪ੍ਰਿੰਟ ਵਾਲੀ ਸਲਵਾਰ ਆਵੇਗੀ। ਦੇਖੋ, ਪ੍ਰਿੰਟ ਬਣਿਆ ਹੋਇਆ ਸਲਵਾਰ ਦੇ ਵਿੱਚ ਸੈਲਫ। ਲਓ ਜੀ, ਡਿਜ਼ਾਈਨ ਤਾਂ ਕਿਆ ਬਾਤ ਹੈ ਜੀ। ਦੇਖੋ, ਪਲੇਨ ਸਲਵਾਰ, ਇਹ ਬੜੇ ਸੋਹਣੇ ਸੋਹਣੇ ਡਿਜ਼ਾਈਨ ਆ ਗਏ ਭਾਈ। AK tex ਦੀ ਕੰਪਨੀ ਦਾ ਮਾਲ ਪਹੁੰਚ ਚੁੱਕਿਆ ਭਾਈ। ਆ ਲਓ, ਇਹਦੇ ਵਿੱਚ ਵੀ ਪ੍ਰਿੰਟ ਵਾਲੀ ਸਲਵਾਰ ਆਵੇਗੀ। ਦੇਖੋ, ਲਓ ਜੀ, ਇਹਦੇ ਨਾਲ ਵੀ ਪ੍ਰਿੰਟ ਵਾਲੀ ਸਲਵਾਰ। ਸਾਰੇ ਨਵੇਂ ਨਵੇਂ ਡਿਜ਼ਾਈਨ ਆ ਗਏ ਪੂਰੇ ਟੌਪ ਟੌਪ ਦੇ। ਦੇਖੋ ਜੀ, ਕੁਆਲਟੀਆਂ ਆ ਗਈਆਂ ਸਿਰਾ ਤੋਂ ਸਿਰਾ। ਲਓ ਜੀ, ਦੇਖੋ ਜੀ, ਇਹ ਲਓ ਜੀ, ਕਾਟਨ ਸਿਮਰ ਦੇ ਵਿੱਚ ਡਿਜ਼ਾਈਨ ਖੁੱਲਿਆ। ਇਹ ਵੀ ਨਵਾਂ ਕੱਪੜਾ ਪਹੁੰਚ ਚੁੱਕਿਆ ਆਪਣੇ ਕੋਲ। ਇਹਦੇ ਨਾਲ ਵੀ ਪ੍ਰਿੰਟ ਵਾਲੀ ਸਲਵਾਰ ਆਵੇਗੀ। ਦੇਖੋ, ਡਿਜ਼ਾਈਨ ਆ ਗਏ ਸਿਰਾ ਤੋਂ ਸਿਰਾ। ਦਿਖਾਓ ਜੀ ਅੱਗੇ ਹੋਰ।
ਪਿਛਲਾ ਤਾਂ 5 ਕਹੂਗਾ, 5 ਰਹਿਣਾ।
ਦੇਖੋ ਜੀ, ਟੈਬੀ ਲਾਈਨਿੰਗ ਦੇ ਵਿੱਚ ਡਿਜ਼ਾਈਨ ਖੁੱਲਿਆ, ਬਹੁਤ ਸੋਹਣਾ design, Crush cotton, ਇਹਦੇ ਨਾਲ ਵੀ ਪ੍ਰਿੰਟ ਵਾਲੀ ਸਲਵਾਰ।
Cotton crush cotton.
ਦੇਖੋ, ਪਿਓਰ ਕਾਟਨ ਦੀ। ਲਓ ਜੀ, AK tex ਦੇ ਨਵੇਂ ਨਵੇਂ ਡਿਜ਼ਾਈਨ ਖੁੱਲ ਗਏ ਭਾਈ। HODLA Kalan, Dasmesh cloth house, ਜ਼ਿਲ੍ਹਾ ਮਾਨਸਾ।
Premium ਚਿਨੂਨ, ਪ੍ਰੀਮੀਅਮ ਚਿਨੂਨ,
ਚੈੱਕ ਕਰ ਲਓ ਕੁਆਲਟੀਆਂ ਸਿਰਾ।
ਪ੍ਰੀਮੀਅਮ ਚਿਨੂਨ।
ਇਹ ਪ੍ਰੀਮੀਅਮ ਚਨੂਨ ਹੈ ਜੀ। ਦੇਖੋ, ਮੈਚਿੰਗ ਹੈ ਇਹਦੇ ਨਾਲ ਪ੍ਰਿੰਟ ਸਲਵਾਰ ਤੇ ਪ੍ਰਿੰਟ ਵਾਲੀ ਕਮੀਜ਼।
ਸਾੜੀਆਂ।
ਲਓ ਜੀ, ਕਿਹੜੇ ਡਿਜ਼ਾਈਨ ਖੁੱਲਿਆ ਇਹਦੇ ਵਿੱਚ? ਇਹ ਵੀ ਨਵਾਂ ਡਿਜ਼ਾਈਨ ਖੁੱਲ ਚੁੱਕਿਆ। ਸਾਰੇ ਨਵੇਂ ਨਵੇਂ ਡਿਜ਼ਾਈਨ ਹਾਜ਼ਰ ਹੋ ਰਹੇ ਨੇ AK tex ਦੇ ਵਿੱਚ। ਕੁਆਲਿਟੀ ਸਿਰਾ ਸਿਰਾ ਆਵੇਗੀ, ਬਿਲਕੁਲ ਐਂਡਲੈਸ। ਦੇਖੋ ਜੀ, ਇਹ ਪਲੇਨ ਸਲਵਾਰ ਦੇ ਨਾਲ ਹੈ। ਬੜਾ ਸੋਹਣਾ ਡਿਜ਼ਾਈਨ ਖੁੱਲਿਆ ਤੁਹਾਡੇ ਸਾਹਮਣੇ, ਦੇਖੋ।
ਅਜੇ ਲਗਾਉਂਦੀ ਨਹੀਂ ਭੈਣ, ਉੱਥੇ ਚੱਲੀ ਜਾਂਦਾ ਕੋਈ।
ਲਓ ਜੀ, ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲਿਆ ਬਹੁਤ ਹੀ ਸੋਹਣਾ ਚਨੂਨ ਦੇ ਵਿੱਚ, ਓਰੀਜਨਲ ਚਨੂਨ ਪਲੇਨ ਸਲਵਾਰ ਦੇ ਨਾਲ। ਚੈੱਕ ਕਰੋ ਜੀ, ਕੁਆਲਿਟੀ ਤਾਂ ਤੁਹਾਨੂੰ ਪਤਾ ਹੀ ਹੈ, AK tex top ਤੇ ਚੱਲ ਰਹੀ ਹੈ ਇਸ ਟਾਈਮ। ਦੇਖੋ, AK tex, BLM, ਸਾਰੇ ਤਰ੍ਹਾਂ ਦੇ ਕੰਪਨੀ ਦੇ ਕੱਪੜੇ ਆਪਣੇ ਕੋਲੇ ਪਹੁੰਚ ਰਹੇ ਨੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ। ਫਰੈਸ਼ ਮਾਲ, ਫਰੈਸ਼ ਡਿਜ਼ਾਈਨ, ਪੂਰੇ ਟੌਪ ਦੇ। ਇੱਕ ਡਿਜ਼ਾਈਨ ਹੋਰ ਖੁੱਲ੍ਹਿਆ, ਦੇਖੋ ਜੀ, ਕਿਆ ਬਾਤ ਹੈ ਜੀ।
Crush cotton.
ਇਹ ਕ੍ਰਸ਼ ਕਾਟਨ ਹੈ, AK tex plain salwar ਦੇ ਨਾਲ।
ਲਓ ਜੀ, ਇੱਕ ਡਿਜ਼ਾਈਨ ਹੋਰ ਆ ਗਿਆ ਇਹਦੇ ਵਿੱਚ। ਦੇਖੋ, ਡਿਜ਼ਾਈਨਿੰਗਾਂ ਚੈੱਕ ਕਰੀ ਚਲੋ, ਪੂਰੇ ਟੌਪ ਟੌਪ ਦੇ ਸੂਟ ਖੁੱਲ ਰਹੇ ਨੇ। ਦੇਖੋ ਭਾਈ, ਪੂਰੇ ਫਾਇਦੇ ਨਾਲ ਮਾਲ ਦੇਵਾਂਗੇ ਤੁਹਾਨੂੰ ਇਹ ਹੋਲਸੇਲ ਤੇ ਰਿਟੇਲ ਦੇ ਗਾਹਕਾਂ ਲਈ ਸਪੈਸ਼ਲ ਆਫਰ। ਦੇਖੋ, ਵਰਕ ਵਾਲਾ ਕਮੀਜ਼ ਪਲੱਸ ਪ੍ਰਿੰਟ ਤੇ ਪ੍ਰਿੰਟ ਵਾਲੀ ਸਲਵਾਰ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਡਿਜ਼ਾਈਨ ਖੁੱਲਿਆ। ਲਓ ਜੀ, ਇੱਕ ਹੋਰ ਡਿਜ਼ਾਈਨ ਖੁੱਲ ਰਿਹਾ। ਕਿਆ ਬਾਤ ਹੈ ਜੀ, ਬੜਾ ਹੀ ਸੋਹਣਾ ਫਲਾਵਰਾਂ ਵਾਲਾ ਡਿਜ਼ਾਈਨ ਖੁੱਲ ਚੁੱਕਿਆ ਹੈ ਪਲੇਨ ਸਲਵਾਰ ਦੇ ਨਾਲ। ਚੈੱਕ ਕਰੋ ਜੀ, ਦੇਖੋ, ਕਿਆ ਬਾਤ ਹੈ ਜੀ। ਡਿਜ਼ਾਈਨ ਆ ਗਏ ਨਵੇਂ ਤੋਂ ਨਵੇਂ ਕੱਪੜੇ ਪਹੁੰਚ ਗਏ ਨੇ ਭਾਈ ਆਪਣੇ ਕੋਲੇ। ਸਪੈਸ਼ਲ ਸੂਟ ਆ ਗਏ ਨੇ ਗਰਲਿਸ਼ ਲੁੱਕ ਵਾਲੇ।
ਉਦੋਂ ਵੀ ਦੇਖਿਆ ਸੀ।
ਦੇਖੋ ਜੀ, ਚਿਕਨ ਦੇ ਵਿੱਚ, ਕਿਆ ਬਾਤ ਹੈ ਜੀ। ਆਲ ਓਵਰ ਸੂਟ ਆਵੇਗਾ 5 ਮੀਟਰ ਦੀ ਕੱਟ ਵਾਲਾ, ਸਾਰੇ ਦੇ ਵਿੱਚ ਚਿਕਨ ਵਰਕ ਹੋਇਆ ਹੋਇਆ, ਬਹੁਤ ਹੀ ਸੋਹਣਾ।
ਅਗਲ ਗੱਡੀ ਮੈਂ ਉਹਦੀ ਪਹਿਲੀ ਉਸ ਟਾਈਮ ਮੰਮੀ ਨੂੰ ਗੱਡੀ ਆ।
ਦੇਖੋ, ਆ ਲਓ, ਦੇਖੋ, ਡਿਜ਼ਾਈਨ ਆ ਗਏ ਨੇ ਸਿਰਾ ਤੋਂ ਸਿਰਾ। ਲਓ ਜੀ, ਇੱਕ ਡਿਜ਼ਾਈਨ ਹੋਰ ਖੁੱਲਿਆ ਪ੍ਰਿੰਟ ਸਲਵਾਰ ਦੇ ਨਾਲ, ਸੈਲਫ ਪ੍ਰਿੰਟ ਸਲਵਾਰ ਤੇ ਪ੍ਰਿੰਟ ਵਾਲੀ ਕਮੀਜ਼। ਡਿਜ਼ਾਈਨ ਵਾਧੂ ਖੁੱਲ ਰਹੇ ਨੇ ਨਵੇਂ ਤੋਂ ਨਵੇਂ, ਸੋਹਣੇ ਤੋਂ ਸੋਹਣੇ AK tex ਦੇ ਵਿੱਚ। ਦੇਖੋ ਜੀ, ਆ BLM ਦੀ pure cambric matching, silk matching, silk all over, ਸਾਰੇ ਨਵੇਂ ਨਵੇਂ ਡਿਜ਼ਾਈਨ ਹਾਜ਼ਰ ਹੋ ਚੁੱਕੇ ਨੇ ਭਾਈ, ਚੈੱਕ ਕਰ ਸਕਦੇ ਹੋ। ਦੇਖੋ ਜੀ, ਆਹ ਲਓ, ਆਹ ਸਾਰੇ ਨਵੇਂ ਡਿਜ਼ਾਈਨ ਨੇ ਜਿਹੜੇ ਦਿਖਾ ਰਹੇ ਆ ਤੁਹਾਨੂੰ, ਚੈੱਕ ਕਰ ਲਓ। ਇਹਦੇ ਵਿੱਚ ਆਲ ਓਵਰ ਵੀ ਤੇ ਮੈਚਿੰਗ ਵੀ, ਸਾਰੇ ਤਰ੍ਹਾਂ ਦਾ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਡਿਜ਼ਾਈਨ ਬਿਲਕੁਲ ਲੇਟੈਸਟ ਪਹੁੰਚੇ ਨੇ ਆਪਣੇ ਕੋਲੇ, ਪੂਰੇ ਟੌਪ ਟੌਪ ਦੇ। ਸੋ ਸਾਡੇ ਨਾਲ ਜੁੜੇ ਰਹਿਣ ਲਈ ਸ਼ੁਕਰੀਆ ਜੀ, ਧੰਨਵਾਦ। ਬਹੁਤ ਗਾਹਕਾਂ ਦੇ ਕਸਟਮਰਾਂ ਦੀ ਮੰਗ ਸੀਗੀ ਸਾਡੀ ਲੋਕੇਸ਼ਨ ਬਾਰੇ ਜਾਣਨ ਲਈ। ਅਸੀਂ ਤੁਹਾਨੂੰ ਲੋਕੇਸ਼ਨ ਕੱਢਣ ਦਾ ਤਰੀਕਾ ਦੱਸ ਦਿੰਦੇ ਹਾਂ ਭਾਈ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਹਨੂੰ, ਜਿਵੇਂ ਆ ਵੀਡੀਓ ਚਲਾਉਣੀ ਆ YouTube ਦੇ ਉੱਪਰ, ਠੀਕ ਹੈ ਜੀ। ਉਸ ਤੋਂ ਬਾਅਦ Dasmesh Cloth House ਖੋਲ੍ਹਣਾ ਤੇ ਉਸ ਤੋਂ ਬਾਅਦ ਇਹ ਵਾਲਾ ਕਲਿੱਕ ਕਰੋ ਜੀ, ਇਹ ਸਬਸਕ੍ਰਾਈਬਰ ਦੇ ਬਿਲਕੁਲ ਉੱਪਰ, ਠੀਕ ਹੈ ਜੀ। ਉਸ ਤੋਂ ਬਾਅਦ ਆਵੇਗਾ, ਇਹਨੂੰ ਓਪਨ ਕਰਨਾ ਜੀ ਇੱਦਾਂ, ਠੀਕ ਆ। ਲਓ ਜੀ, ਇਹ ਆਪਣੀ ਲੋਕੇਸ਼ਨ ਆ ਜਾਵੇਗੀ ਦੁਕਾਨ ਦੀ ਸਾਰੀ, ਚੈੱਕ ਕਰ ਸਕਦੇ ਹੋ ਤੁਸੀਂ, ਸਾਰੀ ਡਿਟੇਲ ਤੁਹਾਡੇ ਸਾਹਮਣੇ ਹਾਜ਼ਰ ਹੋ ਜੂਗੀ। ਲਓ ਜੀ, ਦੇਖੋ, ਜੋ ਵੀ ਆਪਾਂ ਪੂਰੀ ਲੋਕੇਸ਼ਨ ਮੈਪ ਤੁਹਾਡੇ ਸਾਹਮਣੇ ਖੁੱਲ੍ਹ ਜੇਗਾ, ਤੁਹਾਨੂੰ ਆਉਣ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਊਗੀ। ਸੋ ਧੰਨਵਾਦ ਜੀ, ਇਹ ਜਾਣਕਾਰੀ ਵੱਧ ਤੋਂ ਵੱਧ ਸ਼ੇਅਰ ਕਰੋ। ਸ਼ੁਕਰੀਆ ਜੀ।